ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਵੱਡੀ ਖਬਰ ਜੁੜੀ ਆ, ਬੜੇ ਧਿਆਨ ਦੇ ਨਾਲ ਸੁਣਨਾ, ਤੁਹਾਨੂੰ ਸੁਣਾਉਣੇ ਆ ਕੱਲੀ ਕੱਲੀ ਗੱਲ ਆ। ਤੇ ਹੁਣ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਮਦਨ ਤੋਂ ਵੱਧ ਸਰੋਤ ਨੇ ਜਿਹੜਾ 540 ਕਰੋੜ ਨੂੰ ਲੈ ਕੇ ਅਤੇ ਉਹਦੀ ਪਤਨੀ ਗਨੀਵ ਕੌਰ ਦੇ ਜਿਹੜਾ ਕਿ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਸ਼ਿਮਲੇ ਅਤੇ ਹੋਰ ਕਈ ਥਾਵਾਂ ਦੇ ਵਿੱਚ ਆ, ਜਿਹੜੀ ਹਜ਼ਾਰਾਂ ਏਕੜਾਂ ਦੇ ਵਿੱਚ ਦੱਸੀ ਜਾ ਰਹੀ ਹੈ, ਸਰਕਾਰ ਕਹਿੰਦੀ ਆ। ਉਹਦੇ ਤਹਿਤ ਆ ਜਿਹੜਾ ਡੇਢ ਮਹੀਨੇ ਦੇ ਲਗਭਗ ਹੋ ਗਿਆ, 25 ਜੂਨ ਨੂੰ ਫੜਿਆ ਸੀ ਜਿਹੜਾ ਮਜੀਠੀਆ ਵਿਜੀਲੈਂਸ ਵੱਲੋਂ ਤੇ ਜਿਹੜਾ ਉਹ ਨਾਭੇ ਜੇਲ੍ਹ ਦੇ ਵਿੱਚ ਬੰਦ ਆ। ਤੁਹਾਨੂੰ ਹੁਣ ਇੱਕ ਹੋਰ ਖਬਰ ਸੁਣਾਉਣੇ ਆ ਨਾਲ ਇੱਕ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮਜੀਠੀਏ ਉੱਪਰ ਇੱਕ ਨਹੀਂ ਕਈ ਪਰਚੇ ਪੈਣਗੇ। ਹੁਣ ਮਜੀਠੀ ਦੇ ਉੱਪਰ ਇੱਕ ਤਾਂ ਆਮਦਨ ਤੋਂ ਵੱਧ ਦਾ ਜਿਹੜਾ ਸਰੋਤ ਆ, ਉਹਨੂੰ ਲੈ ਕੇ ਪਰਚਾ ਪਿਆ ਹੋਇਆ। ਦੂਸਰਾ ਹੁਣ ਪਰਚਾ ਪਿਆ ਕਿ ਜਦੋਂ 25 ਜੂਨ ਨੂੰ ਮਜੀਠੀਏ ਨੂੰ ਫੜਿਆ ਉਹਦੇ ਘਰੋਂ ਤੇ ਉੱਥੇ ਸਰਕਾਰੀ ਤੁਸੀਂ ਦੇਖਿਆਗਾ ਕਿ ਘੰਟਾ ਕਿਵੇਂ ਉਹਨਾਂ ਨੂੰ ਖੱਜਲ ਖਵਾਰ ਕੀਤਾ ਬਿਕਰਮ ਮਜੀਠੀਏ ਵੱਲੋਂ ਤੇ ਜਿਹੜੇ ਟੀਮ ਫੜਨ ਗਈ ਸੀ। ਤੇ ਜਿਹੜਾ ਹੁਣ ਇਹ ਜਿਹੜਾ ਪਰਚਾ ਕੀਤਾ ਗਿਆ ਕਿ ਵਿਘਨ ਪਾਉਣ ਦੇ ਜਿਹੜਾ ਕਰਮਚਾਰੀ ਆ, ਸਰਕਾਰੀ ਕਰਮਚਾਰੀਆਂ ਦੇ ਜਿਹੜਾ ਵਿਘਨ ਪਾਇਆ, ਉਹਨੂੰ ਲੈ ਕੇ ਜਿਹੜਾ ਮਜੀਠੀਏ ਦੇ ਉੱਪਰ ਜਿਹੜਾ ਪਰਚਾ ਕੀਤਾ ਗਿਆ। ਤੇ ਤੀਸਰਾ ਪਰਚਾ ਦੇ ਹੋਣ ਵਾਲਾ ਗਾ ਜਲਦੀ, ਉਹ ਵੀ ਜਿਹੜਾ ਤੁਹਾਨੂੰ ਦੱਸ ਦੇਵਾਂ ਕਿ ਤੀਸਰਾ ਪਰਚਾ ਕਿਵੇਂ ਹੋਊਗਾ ਤੇ ਕਿਹੜਾ ਹੋਊਗਾ। ਤੀਸਰਾ ਪਰਚਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, 2021 ਦੇ ਵਿੱਚ ਜਦੋਂ ਚੰਨੀ ਦੀ ਸਰਕਾਰ ਸੀ, ਉਦੋਂ ਮਜੀਠੀਏ ਨੂੰ ਜਿਹੜਾ ਫੜਿਆ ਗਿਆ ਸੀ, ਜੇਲ੍ਹ ਦੇ ਵਿੱਚ ਵੀ ਜਿਹੜਾ ਤੁੰਨਿਆ ਗਿਆ ਸੀ। ਉਦੋਂ ਜਿਹੜਾ ਸਰਕਾਰ ਹੈ ਇੱਕ ਜਿਹੜਾ ਉਹ ਆਪਾਂ ਚਲਾਨ ਨਹੀਂ ਪੇਸ਼ ਕਰ ਸਕੀ, ਕਿਉਂਕਿ ਉਸ ਸਮੇਂ ਜਿਹੜਾ ਸਰਕਾਰ ਵੱਲੋਂ ਕਿਹਾ ਗਿਆ ਕਿ ਚੋਣ ਜਾਬਤਾ ਜਿਹੜਾ ਲੱਗ ਚੁੱਕਿਆ ਸੀ, ਇਸ ਕਰਕੇ ਜਿਹੜਾ ਮਜੀਠੀ ਨੂੰ ਫਿਰ ਜਿਹੜਾ ਜ਼ਮਾਨਤ ਮਿਲ ਗਈ ਸੀ ਤਾਂ ਬਾਹਰ ਆਇਆ ਸੀ। ਤੇ ਐਂਡ ਜਿਹੜਾ ਪਰਚਾ ਹੈਗਾ ਜਿਹੜਾ ਨਸ਼ੇ ਦੇ ਡਰੱਗ ਦੇ ਮਾਮਲੇ ਦੇ ਵਿੱਚ, ਉਹ ਪਰਚਾ ਜਿਹੜਾ ਹੁਣ ਪੰਜਾਬ ਸਰਕਾਰ ਬੇਸ਼ੱਕ 3.5 ਸਾਲ ਬੀਤ ਗਏ ਆ, ਹੁਣ ਲੋਕਾਂ ਵੱਲੋਂ ਇਹ ਸਵਾ ਕੁਝ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਜਿਹੜਾ ਪਰਚਾ ਪਹਿਲਾਂ ਪਾਉਣਾ ਸੀ ਉਹ ਅਜੇ ਤੱਕ ਕਿਉਂ ਨਹੀਂ ਪਾਇਆ? ਕਿਉਂਕਿ ਜਦੋਂ ਸਰਕਾਰ ਚੰਨੀ ਦੀ ਕਾਂਗਰਸ ਦੀ ਸਰਕਾਰ ਸੀ, ਉਦੋਂ ਜਿਹੜਾ ਡਰੱਗ ਮਾਮਲੇ ਨੂੰ ਲੈ ਕੇ ਜਿਹੜਾ ਇਹਦਾ ਪਰਚਾ ਪਾਇਆ ਸੀ, ਉਦੋਂ ਜੇਲ੍ਹ ਦੇ ਵਿੱਚ ਗਿਆ ਸੀ, ਕਰੀਬ 6 ਮਹੀਨੇ ਲਾ ਕੇ ਆਇਆ ਸੀ। ਤੇ ਹੁਣ ਜਿਹੜਾ ਕੜੀ ਦੇ ਨਾਲ ਕੜੀ ਜੋੜਦੀ ਜਾ ਰਹੀ ਆ ਆਮ ਆਦਮੀ ਪਾਰਟੀ, ਭਗਵੰਤ ਮਾਨ ਹੁਣ ਤੀਜਾ ਪਰਚਾ ਜਿਹੜਾ ਹੈਗਾ ਉਹ ਡਰੱਗ ਦਾ ਪਾਵੇਗਾ। ਲੱਗਦਾ ਹੁਣ ਮਜੀਠੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ, ਨਾਲ ਹੀ ਉਹਨਾਂ ਦੀਆਂ ਪਤਨੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਵਧਣਗੀਆਂ। ਤੇ ਨਾਲ ਹੀ ਹੋਰ ਜਿਹੜਾ ਬਿਕਰਮਜੀਤ ਸਿੰਘ ਮਜੀਠੀ ਦਾ ਸਾਲਾ ਜਿਹੜਾ ਧਿਰਾਂ ਨੂੰ, ਮਾਫ ਕਰਨਾ, ਜਿਹੜਾ ਜੀਜਾ ਸੁਖਬੀਰ ਬਾਦਲ ਆ, ਉਹਨੂੰ ਵੀ ਜਿਹੜਾ ਕਿ ਜਲਦੀ ਅੜਿੱਕੇ ਦੇ ਵਿੱਚ ਲਿਆਂਦਾ ਜਾਵੇਗਾ। ਇਹ ਵੀ ਸੂਤਰਾਂ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਮੈਂ ਤੁਹਾਨੂੰ ਇੱਥੇ ਇੱਕ ਵਿਚਾਲੇ ਟੋਕ ਕੇ ਇੱਕ ਬੇਨਤੀ ਹੋਰ ਕਰ ਦਾਂਗਾ। ਅੱਜ ਬਿਆਨ ਸੁਣਿਆ ਸੀ ਬਿਕਰਮਜੀਤ ਸਿੰਘ ਦੀ ਜਿਹੜਾ ਪਤਨੀ ਉਹਨਾਂ ਦੀ ਗਨੀਵ ਕੌਰ ਆ ਤੇ ਨਾਲ ਹੀ ਖੜੀ ਸੀ ਹਰਸਿਮਰਤ ਕੌਰ ਬਾਦਲ ਆ। ਉਹਨਾਂ ਨੇ ਕਿਹਾ ਕਿ ਸਾਨੂੰ ਇਸ ਸਰਕਾਰ ਤੇ ਸਾਨੂੰ ਭਰੋਸਾ ਨਹੀਂ, ਇਹ ਸਰਕਾਰ ਸਾਡੇ ਜਿਹੜਾ ਪਤੀ ਆ, ਉਹਨਾਂ ਦਾ ਪਤੀ ਦੇਵ ਆ ਮਜੀਠੀਆ, ਬਿਕਰਮਜੀਤ ਮਜੀਠੀਆ, ਉਹਨੂੰ ਕੋਈ ਨੁਕਸਾਨ ਪਹੁੰਚਾ ਸਕਦੀ ਆ, ਉਹ ਜੇਲ੍ਹ ਦੇ ਵਿੱਚ ਸੇਫ ਨਹੀਂ, ਉਹ ਕੈਦੀਆਂ ਦੇ ਵਿੱਚ ਰਹਿੰਦੇ ਆ ਜੀ, ਉਹ ਫਲਾਨਾ ਕਰਦੇ ਆ, ਧਿੰਗੜਾ ਕਰਦੇ ਆ। ਪਰ ਮੈਂ ਪੁੱਛਣਾ ਚਾਹੁੰਦਾ ਬੀਬਾ ਹਰਸਿਮਰਤ ਕੌਰ ਤੇ ਉਹਨਾਂ ਦੀ ਪਤਨੀ ਨੂੰ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅਜਨਾਲੇ ਵਾਲੀ ਤੁਸੀਂ ਘਟਨਾ ਕਹਿੰਦੇ ਹੋ ਫੜਿਆ ਸੀ, ਅਜੇ ਫੜਿਆ ਨਹੀਂ ਸੀ, ਤਾਂ ਕੂਕ ਕੂਕ ਕੇ ਕਿਹਨੇ ਕਿਹਾ ਸੀ ਕਿ ਇਹਨੂੰ ਫੜਨਾ ਚਾਹੀਦਾ, ਇਹਨੇ ਐ ਕਰਤਾ ਜੀ, ਇਹਨੇ ਫਲਾਨਾ ਕਰਤਾ, ਇਹਨੇ ਧਿੰਗੜਾ ਕਰ ਤੇ ਦਿੱਤਾ? ਸਭ ਤੋਂ ਪਹਿਲਾਂ ਕੂਕਿਆ ਕੌਣ ਕੂਕਿਆ ਸੀ? ਬੀਬਾ ਹਰਸਿਮਰਤ ਕੌਰ ਬਾਦਲ। ਫਿਰ ਜਿਹੜਾ ਅਕਾਲੀ ਦਲ ਸਾਰਾ ਜਿਹੜਾ ਬਾਦਲ ਲਾਣਾ ਕੂਕਿਆ ਸੀ, ਤੇ ਉਹ ਤੁਹਾਨੂੰ ਜਿਹੜਾ ਬੁਰਾ ਲੱਗਦਾ ਸੀ ਇੱਕ, ਕਿਉਂਕਿ ਤੁਹਾਡੀ ਕੁਰਸੀ ਨੂੰ ਖਤਰਾ ਪੈਂਦਾ ਸੀ। ਤੁਹਾਨੂੰ ਉਹ ਨੌਜਵਾਨ ਬੁਰਾ ਲੱਗਦਾ ਸੀ ਜਿਹੜਾ ਨਸ਼ੇ ਛੁਡਾਉਂਦਾ ਸੀ, ਖਾਲਸਾ ਵਹੀਰ ਚਲਾਈ ਸੀ। ਤੁਸੀਂ ਨਸ਼ੇ ਵੀ ਵੇਚੋ, ਡਰੱਗ ਦਾ ਮਾਮਲਾ ਜਿਹੜਾ ਬੜੇ ਬੜੇ ਤੁਹਾਡੇ ਨਾਲ ਜੁੜੇ ਹੋਏ ਆ, ਚਿੱਟੇ ਦਾ ਮਾਮਲਾ, ਤੇ ਤੁਸੀਂ ਜਿਹੜਾ ਪੰਜਾਬ ਨੂੰ ਲੁੱਟ ਕੇ ਖਾ ਗਏ। ਤੇ ਅਜੇ ਤੱਕ ਤੁਸੀਂ ਕਹਿੰਦੇ ਹੋ ਕਿ ਸਾਡੇ ਮਜੀਠੀਏ ਨੂੰ ਖਤਰਾ, ਤੇ ਅੰਮ੍ਰਿਤਪਾਲ ਨੂੰ ਕਹਿੰਦੇ ਜੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਾ ਕੱਢੋ, ਤੇ ਉਹ ਕਿਸੇ ਦੇ ਮਾਂ ਦਾ ਪੁੱਤ ਨਹੀਂ ਜਾਂ ਕਿਸੇ ਭੈਣ ਦਾ ਭਾਈ ਨਹੀਂ ਜਾਂ ਕਿਸੇ ਪਤਨੀ ਦਾ ਜਿਹੜਾ ਪਤੀ ਨਹੀਂ, ਤੇ ਉਹ ਤੁਹਾਨੂੰ ਬੁਰਾ ਲੱਗਦਾਗਾ। ਕਿਉਂ, ਕੀ ਗੱਲ ਆ, ਉਹ ਕੋਈ ਕਿਸੇ ਹੋਰ ਮੁਲਕ ਦੇ ਵਿੱਚੋਂ ਆਇਆਗਾ? ਤੇ ਤੁਸੀਂ ਉਹਦੇ ਬਾਰੇ ਤਾਂ ਬੜਾ ਜਿਹੜਾ ਜੋ ਕੁਛ ਤੁਸੀਂ ਅੱਜ ਤੁਹਾਡਾ ਬਿਕਰਮਜੀਤ ਮਜੀਠੀਆ ਕਹਿੰਦਾ ਸੀ, ਮੈਨੂੰ 20 ਦਿਨ ਦਿਓ, ਮੈਂ ਅੰਮ੍ਰਿਤਪਾਲ ਸਿੰਘ ਨੂੰ ਬੰਦਾ ਬਣਾ ਦੂੰਗਾ। ਤੇ ਹੁਣ ਤੁਸੀਂ ਚੀਕਾਂ ਕਿਉਂ ਮਾਰਦੇ ਹੋ? ਮੈਂ ਤੁਹਾਡੇ ਉੱਤੇ ਸਵਾਲ ਪੁੱਛਦਾ ਤੁਹਾਨੂੰ, ਇਹ ਮੈਨੂੰ ਸਵਾਲ ਦਾ ਜਵਾਬ ਦੇ ਦੇ, ਗਨੀਵ ਕੌਰ ਦੇ ਦੇ, ਬੀਬਾ ਹਰਸਿਮਰਤ ਕੌਰ ਦੇ ਦੇ ਜਾਂ ਕੋਈ ਅਕਾਲੀ ਦਲ ਦਾ ਹੋਰ ਚਮਚਾ ਦੇ ਦੇ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਗਾ ਕਿ ਤੁਸੀਂ ਉਸ ਵੇਲੇ ਕਿਉਂ ਚੀਕਾਂ ਮਾਰਦੇ ਹੋ, ਅੱਜ ਆਪਦੇ ਵੇਲੇ ਕਿਉਂ ਚੀਕਾਂ ਮਾਰਦੇ ਹੋ? ਤੇ ਉਸ ਵੇਲੇ ਕਹਿੰਦੇ ਸੀ ਫਲਾਣੇ ਨੂੰ ਅੰਦਰ ਕਰ ਦਿਓ, ਧਮਕੇ ਨੂੰ ਅੰਦਰ ਕਰ ਦਿਓ, ਜਾਣੀ ਤੁਸੀਂ ਬਹੁਤ ਚੰਗੇ ਕੰਮ ਕੀਤੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਹਿੰਦਾ, ਅੱਜ ਹਰ ਇੱਕ ਵੀਡੀਓ 'ਚ ਯਾਦ ਕਰਾਉਣਾ ਲੋਕਾਂ ਨੂੰ ਕਿ 78 ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਕੀ ਕੁਝ ਨਹੀਂ ਕੀਤਾ। ਬਰਗਾੜੀ 2015 ਤੱਕ, 2015 ਵਿੱਚ ਤੁਹਾਨੂੰ ਮੈਂ ਇੱਕ ਥੋੜ੍ਹਾ ਜਿਹਾ ਇੱਥੇ ਸੁਣਾ ਦੇਵਾਂ, ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੇ ਹਰ ਸੰਗਤ ਨੇ, ਹਰ ਲੋਕਾਂ ਨੇ ਪਿੰਡਾਂ ਦੇ ਵਿੱਚ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ।
ਵਿਰੋਧ ਦੇ ਵਿੱਚ, ਅਕਾਲੀ ਸਰਕਾਰ ਦੇ ਖਿਲਾਫ ਮੁਜ਼ਾਹਰੇ ਕੱਢਣੇ ਜਿਹੜੇ ਸ਼ੁਰੂ ਕਰ ਦਿੱਤੇ, ਤਾਂ ਇਹਨਾਂ ਦੇ ਚਮਚੇ ਅਕਾਲੀ ਦਲ ਦੇ ਐਮਐਲਏ, ਐਮਪੀ ਜਾਂ ਇਹਨਾਂ ਦੇ ਸ਼੍ਰੋਮਣੀ ਕਮੇਟੀ ਮੈਂਬਰ ਦੇ ਜਿਹੜੇ ਅੰਦਰ ਵੜ ਕੇ ਲੁੱਕ ਕੇ ਬਹਿ ਗਏ ਸੀ, ਕੋਈ ਬਾਹਰ ਨਹੀਂ ਨਿਕਲਿਆ ਸੀ। ਤਾਂ ਲੋਕਾਂ ਨੇ ਮੁਜ਼ਾਹਰੇ ਸ਼ੁਰੂ ਕੀਤੇ ਕਿ ਭਾਈ ਤੁਹਾਡੇ ਰਾਜ ਦੇ ਵਿੱਚ ਬੇਅਦਬੀ ਹੋਈ ਆ, ਇਹਦਾ ਸਾਨੂੰ ਇਨਸਾਫ ਲੈ ਕੇ ਦਿਓ ਸਿੱਖਾਂ ਨੂੰ। ਪਰ ਤੁਸੀਂ ਇਨਸਾਫ ਦੀ ਗੱਲ ਤਾਂ ਦੂਰ ਆ, ਤੁਸੀਂ ਬਾਹਰ ਹੀ ਨਿਕਲੇ ਤਾਂ ਅੰਦਰ ਬੈਠ ਗਏ। ਫਿਰ ਅੱਗੇ ਦੇਖੋ ਤੁਸੀਂ ਇਹਨਾਂ ਦਾ, ਤੇ ਇਹਨਾਂ ਨੇ ਜਿਨ੍ਹਾਂ ਨੇ ਮੁਜ਼ਾਹਰੇ ਕੀਤੇ ਸੀ ਤੇ ਉਹਨਾਂ ਦੇ ਉੱਪਰ 751 ਦੇ ਪਰਚੇ ਪਾ ਕੇ ਕਿਸੇ ਨੂੰ 2 ਮਹੀਨੇ, ਕਿਸੇ ਨੂੰ 4 ਮਹੀਨੇ, ਕਿਸੇ ਨੂੰ 6 ਮਹੀਨੇ, ਕਿਸੇ ਨੂੰ ਸਾਲ ਜੇਲ੍ਹ ਦੇ ਵਿੱਚ ਲਵਾਇਆ। ਕਿੱਥੇ ਕਿੱਥੇ ਲਵਾਇਆ? ਜਿਹੜੇ ਮਾਨਸਾ ਵਾਲੇ ਸੀ ਉਹਨਾਂ ਨੂੰ ਸੁੱਟਿਆ ਜਾ ਕੇ ਅੰਮ੍ਰਿਤਸਰ ਦੇ ਵਿੱਚ ਆ, ਜਿਹੜਾ ਅੰਮ੍ਰਿਤਸਰ ਦੇ ਵਿੱਚ ਸੀ ਉਹਨਾਂ ਨੂੰ ਸੁੱਟਿਆ ਮਾਨਸਾ ਦੇ ਵਿੱਚ ਆ, ਕਿਸੇ ਨੂੰ ਲੁਧਿਆਣਾ ਦੇ ਵਿੱਚ ਆ ਤੇ ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ। ਜਾਣੀ ਕਿ ਤੁਸੀਂ 4-400 ਕਿਲੋਮੀਟਰ ਦੂਰ ਆ, 200-200 ਕਿਲੋਮੀਟਰ ਸੁੱਟੇ ਤੁਸੀਂ ਨੌਜਵਾਨਾਂ ਨੂੰ ਚੱਕ ਚੱਕ ਕੇ। ਉਹ ਤੁਹਾਡੇ ਯਾਦ ਨਹੀਂ, ਉਹ ਭੁੱਲ ਗਏ ਤੁਹਾਨੂੰ ਹੁਣ। ਮਾੜਾ ਮੋਟਾ ਹੁਣ ਤੁਸੀਂ ਆਪਦੇ ਕੰਨਾਂ ਦੀ ਆਵਾਜ਼ ਲਓ, ਆਪਦੀਆਂ ਉਹ ਦਿਮਾਗ ਦੀਆਂ ਨਾੜੀਆਂ ਖੋਲ੍ਹੋ। ਜਿਹੜਾ ਤੁਸੀਂ ਉਹ ਨੌਜਵਾਨਾਂ ਨੂੰ, ਕਸੂਰ ਕੀ ਸੀ ਉਹਨਾਂ ਦਾ? 751 ਦੇ ਵਿੱਚ 2-2 ਮਹੀਨੇ ਜ਼ਮਾਨਤ ਨਹੀਂ ਹੋਈਆਂ। ਤੇ ਤੁਹਾਡੇ ਜਿਹੜਾ ਪੁਲਿਸ ਮੁਲਾਜ਼ਮ ਸੀ ਗੱਡੀ ਦੇ ਵਿੱਚ ਜਿਹੜੇ ਲੈ ਕੇ ਗਏ ਸੀ, ਸ਼ਰਾਬਾਂ ਪੀਂਦੇ ਸੀ ਉੱਥੇ ਖੜ੍ਹ ਕੇ, ਆਂਡੇ ਖਾਂਦੇ ਸੀ ਰਾਤ ਨੂੰ, ਤੇ ਸਿੱਖ ਜਿਹੜੇ ਉਹਦੇ ਵਿੱਚ ਸੀ ਨੌਜਵਾਨ, ਉਹ ਭੁੱਖਣ ਭਾਣੇ ਤੁਸੀਂ ਸਾਰੀ ਸਾਰੀ ਰਾਤ ਜਿਹੜਾ ਅੰਮ੍ਰਿਤਸਰ ਤੱਕ ਤੋਰੀ ਰੱਖਿਆ, ਤੇ ਉਹ ਤੁਹਾਡਾ ਉਦੋਂ ਕਿੱਥੇ ਗਿਆ ਸੀ? ਅੱਜ ਤੁਸੀਂ ਵੱਡੇ ਦਮਗਜੇ ਮਾਰਦੇ ਹੋ, ਅੱਜ ਤੁਹਾਨੂੰ ਬੜਾ ਮਜੀਠੀ ਦਾ ਹੇਜ ਆਉਂਦਾ ਗਾ। ਤੁਹਾਡੇ ਨਾਲ ਮੈਂ ਕਹਿੰਦਾ ਭਗਵੰਤ ਮਾਨ ਜੇਕਰ ਮੁੱਖ ਮੰਤਰੀ ਚਾਹਵੇ ਤਾਂ ਤੁਹਾਡੇ ਉੱਤੇ ਜਿਹੜਾ ਪਤਾ ਨਹੀਂ ਕਿੰਨੇ ਕੁ ਪਰਚੇ ਬਣਦੇ ਆ। ਤੁਸੀਂ ਪੰਜਾਬ ਦੇ ਨਾਲ ਅਜਿਹਾ ਧਰੋਹ ਕਮਾਇਆ, ਤੁਸੀਂ ਸਿੱਖ ਕੌਮ ਦੇ ਨਾਲ ਧਰੋਹ ਕਮਾਇਆ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਧਰੋਹ ਕਮਾਇਆ। ਤੁਸੀਂ ਸਰਸੇ ਵਾਲੇ ਦੀ ਪੁਸ਼ਤ ਪਨਾਹ ਕਰਦੇ ਰਹੇ, ਉਹਦੇ ਚੇਲਿਆਂ ਦੀ ਪੁਸ਼ਤ ਪਨਾਹ ਕਰਦੇ ਰਹੇ, ਉਹਦੇ ਬੋਰਡਾਂ ਦੀ ਰਾਖੀ ਤੁਹਾਡੀ ਪੁਲਿਸ ਕਰਦੀ ਰਹੀ ਆ। ਤੇ ਤੁਸੀਂ ਜਾ ਕੇ ਉਹ ਡੇਰੇ ਵਾਲੇ ਸਾਧ ਦੇ, ਤੁਹਾਡਾ ਸੁਖਬੀਰ ਬਾਦਲ ਆ, ਲੰਬਾ ਪੈਂਦਾ ਰਿਹਾ ਉਹਦੇ ਮੂਹਰੇ। ਤੇ ਆ ਵੱਡਾ ਬਾਦਲ ਜਿਹੜਾ ਹੁਣ ਤਾਂ ਨਰਕਾਂ ਨੂੰ ਵਗ ਗਿਆ, ਤੇ ਉਹ ਵੀ ਉੱਥੇ ਜਾ ਕੇ ਜਿਹੜਾ ਟੱਕਰਾਂ ਮਾਰਦਾ ਰਿਹਾ ਵੋਟਾਂ ਦੇ। ਤੇ ਤੁਹਾਡਾ ਬਿਕਰਮਜੀਤ ਸਿੰਘ ਮਜੀਠੀਆ ਆ ਹਲੇਲੂਆ ਵਾਲੇ ਦੇ ਜਿਹੜਾ ਉੱਥੇ ਸਮਾਗਮਾਂ ਦੇ ਵਿੱਚ ਜਾ ਕੇ ਨੀਵੀਂ ਪਾ ਕੇ ਬੈਠਾ ਰਿਹਾ ਬੇਸ਼ਰਮਾ। ਤੁਸੀਂ ਕੋਈ ਡੇਰਾ ਨਹੀਂ ਛੱਡਿਆ, ਕੋਈ ਸਾਧ ਨਹੀਂ ਛੱਡਿਆ, ਜਿਹੜਾ ਕੋਈ ਨਹਾਉਂਦਾ ਨਹੀਂ, ਧੋਂਦਾ ਨਹੀਂ, ਤੁਸੀਂ ਉਹਦੇ ਵੀ ਪੈਰਾਂ ਦੇ ਵਿੱਚ ਆ। ਤੁਹਾਡੇ ਜਾਣੀ ਸਿਰਫ ਤੁਸੀਂ ਵੋਟਾਂ ਦੇ ਲਈ ਸਿੱਖਾਂ ਨੂੰ ਤੁਸੀਂ ਰੱਜ ਕੇ ਜਲੀਲ ਕੀਤਾ। ਕਿੰਨੇ ਸਿੱਖ ਸ਼ਹੀਦ ਕੀਤੇ ਆ ਤੁਸੀਂ। ਤੁਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਸੀ, ਸਰਸੇ ਵਾਲੇ ਨੇ ਸਵਾਂਗ ਰਚਾਇਆ ਸੀ, ਤੇ ਤੁਸੀਂ ਕਿੰਨਾ ਕੁਝ ਸਿੱਖਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ, ਕਿੰਨੇ ਸਿੱਖ ਤੁਸੀਂ ਤੁਹਾਡੀ ਪੁਲਿਸ ਨੇ ਮਾਰੇ ਆ, ਕੋਹ ਕੋਹ ਕੇ ਸ਼ਹੀਦ ਕੀਤੇ ਆ। ਅੱਜ ਤੁਸੀਂ ਆਪਣੇ ਵਾਲੀ ਰੋਂਦੇ ਹੋ, ਨਾ ਤਾਂ ਤੁਹਾਨੂੰ ਅਜੇ ਕੋਈ ਝਰੀਟ ਆਈ ਆ ਤੇ ਅਜੇ ਨਾ ਹੀ ਤੁਹਾਨੂੰ ਕੁਝ ਹੋਰ ਹੋਇਆਗਾ। ਅਜੇ ਤੁਹਾਡਾ ਇਕੱਲਾ ਮਜੀਠੀਆ ਹੀ ਗਿਆਗਾ, ਅਜੇ ਗਨੀਵ ਕੌਰ ਵੀ ਜਾਊਗੀ, ਅਜੇ ਸੁਖਬੀਰ ਬਾਦਲ ਵੀ ਜਾਊਗਾ, ਅਜੇ ਹੋਰ ਪਤਾ ਨਹੀਂ ਕਿੰਨੇ ਕੁ ਤੁਹਾਡੇ ਜਾਣਗੇ। ਤੁਸੀਂ ਪਾਪੀਆਂ ਨੇ ਪਾਪ ਇੰਨੇ ਕੀਤੇ ਆ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਦੀ ਸਰਕਾਰ ਨੂੰ, ਕਿ ਇਹਨਾਂ ਦੇ ਉੱਪਰ ਜਿਹੜਾ ਸ਼ਿਕੰਜਾ ਤੁਸੀਂ ਜਿਹੜਾ ਪੂਰਾ ਕੱਸ ਦਿਓ, ਟਾਈਟ ਚੂੜੀ ਕੱਸ ਦਿਓ, ਕਿਉਂਕਿ ਇਹਨਾਂ ਨੇ ਬੜਾ ਸਿੱਖਾਂ ਦਾ ਲਹੂ ਪੀਤਾ ਸੀ। ਇਸ ਕਰਕੇ ਸਿੱਖ ਕੌਮ ਨੇ ਜਿਹੜਾ ਤੁਹਾਨੂੰ ਚੁਣਿਆ ਸੀ ਕਿ ਤੁਸੀਂ ਸਿੱਖਾਂ ਦੀ ਬਾਂਹ ਫੜੋਗੇ, ਪਰ ਜਿਹੜਾ ਕਿ ਕੁਝ ਸਿੱਖ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਜਾਂ ਹੋਰ ਸਿੱਖ ਬੰਦ ਆ, ਉਹਨਾਂ ਉੱਪਰ ਜਿੰਨੀ ਕਾਰਵਾਈ ਬਣਦੀ ਆ ਉਹ ਕਰਕੇ ਤੁਸੀਂ ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਵੇ। ਇਹਨਾਂ ਨੂੰ ਫੜ ਕੇ ਤੁਸੀਂ ਜਿਹੜਾ ਬਾਦਲ ਕਿਆਂ ਨੂੰ ਇਹਨਾਂ ਨੂੰ ਸੁੱਟੋ ਜੇਲ੍ਹ ਦੇ ਵਿੱਚ, ਤੇ ਫੇਰ ਪਤਾ ਲੱਗੂਗਾ ਇਹਨਾਂ ਨੂੰ ਕਿ ਜ਼ੁਲਮ ਕਿਵੇਂ ਕਰਨਾਗਾ, ਕਿਵੇਂ ਚੰਮ ਦੀਆਂ ਚਲਾਈਆਂ। ਇਹਨਾਂ ਨੇ 25 ਸਾਲ ਰਾਜ ਕੀਤਾ, ਇਹਨਾਂ ਨੇ ਰਾਜ ਭਾਗ ਭੋਗਿਆਗਾ ਤੇ ਅੱਜ ਆਪਦੇ ਵਾਰੀ ਰੋਂਦੇ ਫਿਰਦੇ ਆ ਕਿ ਸਾਨੂੰ ਮਜੀਠੀਏ ਨੂੰ ਜੀ ਖਤਰਾ ਜੇਲ੍ਹ ਦੇ ਵਿੱਚ ਆ। ਇਹ ਕੋਈ ਅੱਡ ਜੰਮਿਆਗਾ ਕਿ ਕੋਈ ਅੱਡ ਅਵਤਾਰ ਆਇਆ ਰੱਬ ਤੋਂ, ਕਿ ਜਾਂ ਕੋਈ ਰੱਬ ਤੋਂ ਅੱਡ ਹੀ ਇਹ ਬੰਦਾ ਉਤਰ ਕੇ ਆਇਆਗਾ? ਉਹ ਸਿੱਖ ਨਹੀਂ ਜਿਹੜੇ ਤੁਸੀਂ ਮਾਵਾਂ ਦੇ ਪੁੱਤ ਮਾਰ ਦਿੱਤੇ? ਉਹ ਸਿੱਖ ਨਹੀਂ ਜਿਹੜੇ ਤੁਸੀਂ ਜੇਲ੍ਹਾਂ ਦੇ ਵਿੱਚ ਤਾੜ ਦਿੱਤੇ? ਭਾਈ ਜਗਤਾਰ ਸਿੰਘ ਹਵਾਰਾ, ਜਦੋਂ ਸੁਖਬੀਰ ਬਾਦਲ ਨੂੰ ਪੁੱਛਿਆ ਪੱਤਰਕਾਰਾਂ ਨੇ ਕਿ ਭਾਈ ਜਗਤਾਰ ਸਿੰਘ ਹਵਾਰਾ ਪੰਜਾਬ ਦੀ ਜੇਲ੍ਹ ਦੇ ਵਿੱਚ ਤਬਦੀਲ ਕਰਨਾ ਚਾਹੀਦਾ, ਤੇ ਸੁਖਬੀਰ ਬਾਦਲ ਕਹਿੰਦਾ ਕਿ ਉਹ ਤਾਂ ਵੱਡਾ ਅੱਤਵਾਦੀ ਆ, ਉਹਨੇ ਬੰਦੇ ਮਾਰੇ, ਉਹਨੇ ਫਲਾਨਾ ਕੀਤਾਗਾ ਤੇ ਉਹ ਜਿਹੜਾ ਪੰਜਾਬ ਦੀ ਧਰਤੀ ਤੇ ਨਹੀਂ ਆਉਣਾ ਚਾਹੀਦਾ। ਤੇ ਬਾਅਦ ਦੇ ਵਿੱਚ ਜਦੋਂ ਸਰਕਾਰ ਖੁੱਸ ਗਈ, ਫਿਰ ਗਾਣੇ ਗਾਉਂਦਾ ਫਿਰਦਾ ਸੀ। ਗਾਣੇ ਫਿਰ ਇਹਨਾਂ ਗਾਣੇ ਹੁਣ ਮੈਂ ਕੀ ਕਹਾਂ, ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ, ਐਂ ਜੇ ਬੋਲਦਾ ਸੀ। ਮਾਫ ਕਰਨਾ ਜੇ ਕਿਸੇ ਨੂੰ ਉਹ ਲੱਗਿਆ, ਜਾਣੀ ਕਿ ਨਾ ਫਿਰ ਬੋਲਣਾ ਆਵੇ। ਜਦੋਂ ਤੁਸੀਂ ਸਰਕਾਰ ਤੋਂ ਉਲਟ ਹੁੰਦੇ ਹੋ, ਉਦੋਂ ਤੈਨੂੰ ਸਿੱਖ ਵੀ ਯਾਦ ਆ ਜਾਂਦੇ ਆ, ਉਹ ਤੁਹਾਨੂੰ ਬੇਅਦਬੀਆਂ ਵੀ ਯਾਦ ਹੋ ਜਾਂਦੀ ਆ, ਉਦੋਂ ਤੁਹਾਨੂੰ ਧਰਮ ਵੀ ਯਾਦ ਆ ਜਾਂਦੇ ਆ, ਉਹ ਤੁਹਾਨੂੰ ਜਾਤ ਪਾਤ ਵੀ ਯਾਦ ਆ ਜਾਂਦੀ ਆ, ਉਦੋਂ ਤੁਹਾਨੂੰ ਸਭ ਕੁਝ ਯਾਦ ਆ ਜਾਂਦਾ ਜਦੋਂ ਤੁਹਾਡੀ ਕੁਰਸੀ ਖੁੱਸ ਜਾਂਦੀ ਆ। ਜਦੋਂ ਤੁਸੀਂ ਕੁਰਸੀ ਤੇ ਬਹਿ ਜਾਂਦੇ ਹੋ, ਹੰਕਾਰ ਤੁਹਾਡੇ ਪੱਲੇ ਉਸ ਤੋਂ ਵੀ ਵੱਧ ਚੜ੍ਹ ਕੇ ਬੋਲਦਾ ਸੀ ਮਜੀਠੀਏ ਦਾ ਕਿ ਮੈਂ ਫਲਾਨੇ 'ਚ 15-20 ਮਿੰਟਾਂ 'ਚ ਮੈਂ ਉਹਨੂੰ ਬੰਦਾ ਬਣਾ ਦੂੰ ਅੰਮ੍ਰਿਤਪਾਲ ਨੂੰ, ਮੈਂ ਜਿਹੜਾ ਭਗਵੰਤ ਮਾਨ ਦੀ ਗਿੱਚੀ ਨੂੰ ਹੱਥ ਪਾ ਲੂੰਗਾ। ਤੇ ਹੁਣ ਫਿਰ ਕਿਉਂ ਰੋਂਦੇ ਹੋ ਭਾਈ? ਜਦੋਂ ਤੁਸੀਂ ਇਹ ਕੁਝ ਕਿਹਾਗਾ ਤੇ ਫਿਰ ਹੁਣ ਕਿਉਂ ਪਿੱਟਦੇ ਹੋ? ਅਜੇ ਤਾਂ ਕੁਝ ਵੀ ਨਹੀਂ ਹੋਇਆ, ਅਜੇ ਤਾਂ 1.5 ਮਹੀਨੇ ਹੋਇਆ, ਪਤਾ ਨਹੀਂ ਕਿੰਨੇ ਕੁ ਸਾਲ ਲੰਘਣਗੇ ਅਜੇ। ਬਹਿ ਜਾਓ ਟਿਕ ਕੇ ਹੁਣ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।